ਜਿਹੜਾ ਪੰਜਾਬ ਤੇ ਕਰਜ਼ ਚੜ੍ਹਨਾ ਸ਼ੁਰੂ ਹੋਇਆ, ਇਹ ਅਸਲ 'ਚ ਦੇਣ ਹੀ ਤੁਹਾਡੀ ਅਕਾਲੀ ਦਲ ਦੀ ਸਰਕਾਰ ਦੀ ਸੀ। ਤੇ ਉਦੋਂ ਵੱਡੀ ਗੱਲ, ਤੁਸੀਂ ਜੇ ਪੰਜਾਬ ਤੇ ਕਰਜ਼ ਚੜਾਇਆ ਵੀ ਤਾਂ ਇਹ ਨਹੀਂ ਵੀ ਉਹ ਕਰਜ਼ਾ ਲੈ ਕੇ ਤੁਸੀਂ ਕੋਈ ਪੰਜਾਬ ਦੀ ਡਿਵੈਲਪਮੈਂਟ ਕੀਤੀ ਜਾਂ ਪੰਜਾਬ ਦੇ ਲੋਕਾਂ ਨੂੰ ਸਹੂਲਤ ਦਿੱਤੀ। ਕੇਵਲ ਤੇ ਕੇਵਲ ਉਹ ਕਰਜ਼ ਨਾਲ ਤੁਸੀਂ ਆਪ ਦੇ ਜਿਹੜੇ ਕਾਰੋਬਾਰੀ ਆ, ਉਹ ਹੀ ਜਿਹੜੇ ਖੜੇ ਕੀਤੇ ਆ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤਿੰਨ ਸਾਲ ਹੋਇਆ ਤੇ ਤੁਸੀਂ ਤਿੰਨ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿੰਨੇ ਕੰਮ ਕੀਤੇ ਤੇ ਤੁਹਾਡੇ ਦਸ ਸਾਲਾਂ ਦੇ ਕਾਰਜਕਾਲ 'ਚ ਕਿੰਨੇ ਕੰਮ ਹੋਏ, ਤੁਸੀਂ ਕਿਸੇ ਨੂੰ ਕੰਪੈਰੀਜ਼ਨ ਕਰਕੇ ਦੇਖ ਲਓ। ਆ ਹੁਣ ਅਸੀਂ ਪਿੰਡਾਂ 'ਚੋਂ ਅੱਜ ਮੈਂ ਹੋ ਕੇ ਆਇਆ, ਇਹ ਲੋਕ ਆਮ ਗੱਲਾਂ ਕਰਦੇ ਆ। ਅੱਜ ਮੈਂ ਇੱਥੇ ਕੱਟੂ ਗਿਆ, ਉਹ ਕਹਿੰਦੇ ਜੀ ਸਾਡੇ ਤੇਰਾਂ ਤੇਰਾਂ ਬਾਰਾਂ ਬਾਰਾਂ ਘੰਟੇ ਜਿਹੜੀ ਲਾਈਟ ਹੈ ਉਹ ਆ ਰਹੀ ਹੈ। ਉਹੀ ਖੰਭੇ ਆ, ਉਹੀ ਤਾਰਾਂ। ਤੁਹਾਡੀ ਸਰਕਾਰ ਵੇਲੇ ਲਾਈਟ ਕਿਉਂ ਨਹੀਂ ਸੀ ਆਉਂਦੀ, ਹੁਣ ਕਿੱਦਾਂ ਆ ਰਹੀ ਹੈ? ਆਈ ਨਹਿਰੀ ਪਾਣੀ ਦੀ ਹਰ ਪਿੰਡ ਦੀ ਸਾਥੇ ਚਰਚਾ। ਹਜ਼ਾਰਾਂ ਇਦਾਂ ਦੇ ਪਿੰਡ ਨੇ ਜਿੱਥੇ ਪਹਿਲੀ ਵਾਰੀ ਨਹਿਰੀ ਪਾਣੀ ਆਇਆ। ਹਜ਼ਾਰਾਂ ਕਰੋੜ ਰੁਪਈਆ ਪਾਈਪਲਾਈਨਾਂ ਤੇ ਖਾਲਾਂ ਤੇ ਜਿਹੜਾ ਲੱਗ ਰਿਹਾ, ਤੇ ਤੁਹਾਡੇ ਵੇਲੇ ਪੈਸਾ ਕਿਉਂ ਨਹੀਂ ਸੀ ਆਉਂਦਾ? ਆਈ ਪੰਜਾਬ ਦੇ ਕਿੰਨੇ ਇਦਾਂ ਦੇ ਸਕੂਲ ਹੈ ਜਿੱਥੇ ਛੱਤਾਂ ਚੋਂਦੀਆਂ ਸੀ, ਬੈਠਣ ਲਈ ਕਮਰੇ ਨਹੀਂ ਸੀ, ਬੈਂਚ।